ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਖੰਗੂਰਾ ਮਾਰਦਿਆਂ ਬਚਨ ਸਿਉਂ ਨੇ ਆਪਣੇ ਘਰ ਆਉਣ ਦਾ ਨੌਹਾਂ ਨੂੰ ਸੁਨੇਹਾ ਦਿੱਤਾ। ਸਾਰੀਆਂ ਤ੍ਰੀਮਤਾਂ ਚਿੱਤ ਹੋ ਗਈਆਂ। ਬਚਨ ਸਿਉਂ ਖੱਦਰ ਦਾ ਕੁੜਤਾ ਚਾਦਰਾ ਪਾ ਜਦੋਂ ਤੁਰਦਾ, ਖਰੜ-ਖਰੜ ਕਰਦਾ। ਪੈਰੀਂ ਪਈ ਜੁੱਤੀ ਬਚਨ ਸਿਉਂ ਦੇ ਵੱਡੇ ਸਰਦਾਰ ਹੋਣ ਦੀ ਹੋਂਦ ਨੂੰ ਦਰਸਾਉਂਦੀ। ਬਚਨ ਸਿਉਂ ਦੀ ਛੋਟੀ ਨੂੰਹ ਚਰਨੋਂ ਬੜੀ ਸਾਊ ਸੁਭਾਅ ਦੀ ਸੀ। ਭਾਵੇਂ ਬਚਨ ਸਿਉਂ ਦੀਆਂ ਸਾਰੀਆਂ ਨੌਹਾਂ ਸੁੰਗੜ ਸਿਆਣੀਆਂ ਸਨ, ਪਰ ਜਿਵੇਂ ਚਰਨੋਂ ਦੇ ਘਰ ਵਾਲਾ ਵਹਿਲਪੁਣਾ ਕਰਦਾ ਸੀ, ਉਹਨੂੰ ਚਰਨੋਂ ਨੇ ਜਿਵੇਂ ਸਹਾਰਿਆ ਸੀ ਤੇ ਸਵੀਕਾਰਿਆ ਸੀ, ਉਹ ਸ਼ਾਇਦ ਹੀ ਕੋਈ ਔਰਤ ਕਰਦੀ। ਵਿਆਹ ਤੋਂ ਇੱਕ ਦਿਨ ਪਹਿਲਾਂ ਜਦੋਂ ਚਰਨੋਂ ਦੇ ਮਹਿੰਦੀ ਲੱਗ ਰਹੀ ਸੀ ਤਾਂ ਬਾਪੂ ਸਰਦਾਰ ਕਰਮ ਸਿਉਂ ਨੇ ਇੱਕੋ ਗੱਲ ਕਹੀ ਸੀ ਕਿ ਧੀਏ, ਇਸ ਘਰੇ ਹੁਣ ਲੜ ਕੇ ਨਹੀਂ ਆਉਣਾ, ਖੁਸ਼ੀ ਜੀ ਸਦਕੇ ਆਈਂ, ਤੈਨੂੰ ਜੀ ਆਇਆਂ। ਪਰ ਜੇ ਮੇਰੀ ਹੇਠੀ ਕਰਵਾਈ ਤਾਂ ਤੇਰਾ ਪਿਓ ਜਿਉਂਦਾ ਮਰ ਜੂ। ਇਹ ਮੁੱਛਾਂ ਸਰਦਾਰ ਕਰਮ ਸਿਉਂ ਦੀਆਂ ਤਾਂ ਹੀ ਰਹਿਣੀਆਂ ਚਾਹੀਦੀਆਂ। ਬੱਸ ਉਸੇ ਦਿਨ ਤੋਂ ਚਰਨੋਂ ਨੇ ਗੱਲ ਲੜ ਬੰਨ੍ਹ ਲਈ ਸੀ। ਚਰਨੋਂ ਦੇ ਘਰ ਵਾਲਾ ਬਲਵੰਤ ਲੌੜਿਆਂ ਦੀ ਦਾਰੂ ਪੀਂਦਾ। ਕੋਈ ਸੁਰਤ ਸੰਭਾਲ ਨਹੀਂ ਸੀ ਰਹਿੰਦੀ। ਪੈਣ ਬਹਿਣ ਦਾ ਕੋਈ ਢੰਗ ਨਹੀਂ ਸੀ। ਚਰਨੋਂ ਦੀਆਂ ਸੱਧਰਾਂ ਮਿੱਟੀ ਵਿੱਚ ਰੁਲ ਗਈਆਂ ਸਨ। ਉਹ ਬਾਲਿਆਂ ਦੀ ਛੱਤ ਵੱਲ ਝਾਕਦੀ ਤੇ ਸੋਚਦੀ, ਰੱਬਾ ਗਰੀਬ ਦੀ ਧੀ ਹੀ ਬਣਾ ਦਿੰਦਾ, ਮੈਨੂੰ ਮਿਹਨਤ ਕਰਕੇ ਟੁੱਕ ਕਮਾ ਲੈਣ ਦੇ, ਪਰ ਘਰ ਵਾਲਾ ਤਾਂ ਚੱਜ ਦਾ ਹੁੰਦਾ। ਏਡੇ ਵੱਡੇ ਘਰ ਦੀ ਧੀ ਮੈਂ, ਪਰ ਆਪਣੇ ਦੁੱਖਾਂ ਦੀਆਂ ਗੰਢਾਂ ਬਣਾ ਢਿੱਡ ਵਿੱਚ ਲਈ ਬੈਠੀ ਆਂ, ਕਿਸੇ ਨੂੰ ਦੱਸ ਵੀ ਨਹੀਂ ਸਕਦੀ। ਹਰ ਸ਼ਾਮ ਮੇਰੀ ਸਹਿਕਦੀ ਦੀ ਲੰਘਦੀ ਐ। ਉਮਰ ਵੀ ਕੀ ਐ ਮੇਰੀ? ਕੀ ਤੂੰ ਔਰਤ ਨੂੰ ਬੱਸ ਇੱਕ ਬੱਚੇ ਨੂੰ ਜਨਮ ਦੇਣ ਵਾਲੀ ਮਸ਼ੀਨ ਹੀ ਬਣਾਇਆ? ਇਹ ਸੋਚਦਿਆਂ-ਸੋਚਦਿਆਂ ਉਹਦੀ ਅੱਖ ਲੱਗ ਗਈ। ਅੱਧੀ ਰਾਤ ਨੂੰ ਬਲਵੰਤ ਆਇਆ। ਮੰਜੇ 'ਤੇ ਬਿਸਤਰਾ ਵਿਛਿਆ ਪਿਆ ਸੀ। ਅੱਜ ਖ਼ੌਰੇ ਕਿਹੜੀ ਗੱਲੋਂ ਤਪਿਆ ਪਿਆ ਸੀ। ਆਉਣ ਸਾਰ ਚਰਨੋਂ ਨੂੰ ਕਹਿੰਦਾ, ਤੂੰ ਅੱਜ ਇੱਥੇ ਨਹੀਂ ਪੈਣਾ, ਜਾ ਬਾਹਰ ਪੈ ਜਾ। ਚਰਨੋਂ ਚੁੱਪ ਕਰਕੇ ਇੱਕ ਖੂੰਜੇ ਬੈਠੀ ਰਹੀ। ਬਲਵੰਤ ਬੱਦਲ ਵਾਂਗੂੰ ਗੱਜਿਆ, ਤੈਨੂੰ ਸੁਣਦਾ ਨਹੀਂ ਮੈਂ ਕੀ ਭੌਂਕੀ ਜਾਨਾਂ? ਚਰਨੋਂ, ਬਾਹਰ ਕਿੱਥੇ ਜਾਵਾਂ ਮੈਂ, ਸਾਰੇ ਸੁੱਤੇ ਪਏ ਐ। ਮੇਜ਼ 'ਤੇ ਪਈ ਰੋਟੀ ਵਾਲਾ ਥਾਲ ਬਲਵੰਤ ਨੇ ਚਰਨੋਂ ਵੱਲ ਵਗਾਹ ਮਾਰਿਆ। ਦਾਲ ਵਾਲੀ ਕੌਲੀ ਬੁੜ੍ਹਕ ਕੇ ਚਰਨੋਂ ਦੇ ਮੱਥੇ ਵਿੱਚ ਵੱਜੀ। ਚਰਨੋਂ ਦਰਦ ਨਾਲ ਕਰਾਹ ਉੱਠੀ। ਪਰ ਬਲਵੰਤ ਖ਼ੌਰੇ ਕਿਸ ਮਿੱਟੀ ਦਾ ਬਣਿਆ ਸੀ। ਚਰਨੋਂ ਬਾਹਰ ਚਲੀ ਗਈ। ਸਾਰੇ ਜਾਣੇ ਸੁੱਤੇ ਪਏ ਸਨ। ਸੱਸ ਖੜਕਾ ਸੁਣ ਕੇ ਬਾਹਰ ਆਈ ਤੇ ਚਰਨੋਂ ਨੂੰ ਆਪਦੀ ਸਵਾਤ ਅੰਦਰ ਲੈ ਆਈ। ਬਚਨ ਸਿਉਂ ਦਾਰੂ ਪੀ ਬੈਠਾ ਸੀ। ਸਿਸਕਦੀ ਚਰਨੋਂ ਸੱਸ ਦੇ ਮੰਜੇ 'ਤੇ ਬੈਠ ਗਈ। ਸੱਸ ਕਹਿਣ ਲੱਗੀ, ਵੇਖ ਲਓ ਜੀ, ਬਲਵੰਤ ਤੋਂ ਬਾਹਰ ਹੋ ਰਿਹਾ, ਵੇਖ ਲਾ। ਚਰਨੋਂ ਨੇ ਥਾਲ ਮਾਰਿਆ ਸਿਰ ਵਿੱਚ।
ਬਚਨ ਸਿਉਂ, ਮਰਦ ਤਾਂ ਫਿਰ ਮਰਦ ਹੁੰਦਾ, ਮਰਦ ਆਪਦੀ ਤਾਕਤ ਵਿਖਾਉਂਦਾ, ਤੁਸੀਂ ਮਾਰ ਕੇ ਵਿਖਾਓ ਖਾਂ। ਨਾਲੇ ਪੁੱਠੀਆਂ ਮੱਤਾਂ ਨਾ ਦੇ ਇਹਨੂੰ, ਕਹਿ ਘਰ ਦੀ ਗੱਲ ਘਰ ਵਿੱਚ ਹੀ ਰਹਿਣ ਦੇ, ਹੋਰ ਕਿਤੇ ਆਪਦੇ ਪੇਕਿਆਂ ਨੂੰ ਦੱਸ ਦਵੇ। ਮੇਰੀ ਇੱਜ਼ਤ ਦਾ ਸਵਾਲ ਐ। ਸਰਦਾਰ ਬਚਨ ਸਿਉਂ ਦੇ ਘਰ ਦੀ ਗੱਲ ਘਰ ਵਿੱਚ ਹੀ ਰਹੇ, ਬੰਦੇ ਤਾਂ ਆਈਂ ਕਰਦੇ ਹੁੰਦੇ ਐ। ਚਰਨੋਂ ਗੱਲ ਸੁਣ ਚੁੱਪ ਕਰ ਗਈ। ਸੱਸ ਨੇ ਚਰਨੋਂ ਨੂੰ ਸਮਝਾਉਂਦਿਆਂ ਕਿਹਾ, ਪੁੱਤ, ਆਪਾਂ ਮਰਦਾਂ ਦੀ ਬਰਾਬਰੀ ਨਹੀਂ ਕਰ ਸਕਦੀਆਂ। ਤੂੰ ਜਾ ਪੁੱਤ ਆਪਦੇ ਕਮਰੇ ਵਿੱਚ, ਤੇਰਾ ਬੰਦਾ ਤੂੰ ਹੀ ਕੱਟਣਾ ਉਹਦੇ ਨਾਲ। ਚਰਨੋਂ ਨੇ ਕਮਰੇ ਅੰਦਰ ਇੱਕ ਕਾਗਜ਼ ਚੁੱਕਿਆ, ਕੁਝ ਲਿਖਿਆ ਤੇ ਆਸਾ-ਪਾਸਾ ਵੇਖ ਘਰੋਂ ਬਾਹਰ ਚਲੀ ਗਈ। ਸਵੇਰੇ ਉੱਠਦਿਆਂ ਹੀ ਸੱਸ ਨੇ ਵੇਖਿਆ, ਬਲਵੰਤ ਦਾ ਕਮਰਾ ਖੁੱਲ੍ਹਾ ਪਿਆ ਸੀ, ਪਰ ਚਰਨੋਂ ਤਾਂ ਸੰਦੇਹ ਉੱਠ ਜਾਂਦੀ ਐ, ਅੱਜ ਕਿਉਂ ਨਹੀਂ ਚਾਹ ਧਰੀ? ਅੰਦਰ ਵੇਖਿਆ ਤਾਂ ਬਲਵੰਤ ਹੀ ਸੁੱਤਾ ਪਿਆ ਸੀ। ਸੱਸ ਦੇ ਹੱਥਾਂ ਪੈਰਾਂ ਦੀ ਬਣ ਗਈ। ਸਿਰਹਾਣੇ ਪਏ ਕਾਗਜ਼ ਨੂੰ ਚੁੱਕ ਉਹ ਵੱਡੀ ਨੂੰਹ ਕੋਲ ਲੈ ਗਈ। ਸਾਰਾ ਟੱਬਰ ਇਕੱਠਾ ਹੋ ਗਿਆ। ਕਾਗਜ਼ 'ਤੇ ਲਿਖਿਆ ਸੀ, ਪਿਆਰੇ ਬਾਪੂ ਜੀ, ਮੈਂ ਤੁਹਾਡੀ ਇੱਜ਼ਤ ਨੂੰ ਦਾਗ ਨਹੀਂ ਲਾਇਆ ਤੇ ਨਾ ਹੀ ਮੈਂ ਆਪਣੇ ਪੇਕੇ ਪਰਿਵਾਰ ਵਿੱਚੋਂ ਆਪਣੇ ਬਾਪੂ ਦੀ ਮੁੱਛ ਨੂੰ ਨੀਵਾਂ ਕੀਤਾ। ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਹੁਣ ਮੇਰੀ ਇੱਜ਼ਤ ਦਾ ਸਵਾਲ ਸੀ। ਬਲਵੰਤ ਨੇ ਮੇਰੇ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਹੈ। ਜਿਵੇਂ ਸਹੁਰੇ ਪਿੰਡ ਤੁਹਾਡੀ ਇੱਜ਼ਤ ਹੈ ਤੇ ਪੇਕੇ ਪਰਿਵਾਰ ਬਾਪੂ ਨੂੰ ਆਪਣੀ ਆਪਣੀ ਇੱਜ਼ਤ ਪਿਆਰੀ ਹੈ, ਬਸ ਉਸੇ ਤਰ੍ਹਾਂ ਮੈਂ ਆਪਣਾ ਮਾਣ ਸਨਮਾਨ ਲੈ ਕੇ ਜਾ ਰਹੀ ਹਾਂ। ਹੁਣ ਤੁਹਾਡੇ ਸਿਰ ਕੋਈ ਵਰਾ ਨਹੀਂ ਆਉਣ ਦਿੱਤਾ। ਸਾਰਾ ਟੱਬਰ ਧਾਵਾਂ ਮਾਰਨ ਲੱਗਿਆ। ਪੇਕੇ ਪਰਿਵਾਰ ਵਾਲਿਆਂ ਨੂੰ ਜਦ ਪਤਾ ਲੱਗਿਆ, ਉਹਨਾਂ ਤੋਂ ਵੀ ਹੁਣ ਨੀਵੀਂ ਨਹੀਂ ਸੀ ਚੁੱਕੀ ਜਾਂਦੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।